ਲੋਕ ਅਕਸਰ ਹੀ ਕਹਿੰਦੇ ਨੇ ਕਿ ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੈ। ਇਹੀ ਗੱਲ ਢੁਕਵੀਂ ਬੈਠਦੀ ਹੈ ਪੰਜਾਬ ਦੀ ਰਾਜਨੀਤੀ ਤੇ, ਪੰਜਾਬ ਦੇ ਰਾਜਨੀਤਿਕ ਲੋਕਾਂ ਤੇ। ਪਤਾ ਨਹੀਂ ਕਿਹੜੇ ਆਗੂ ਨੇ ਕਿਹੜੀ ਪਾਰਟੀ ਦੇ ਵਿੱਚ ਚਲੇ ਜਾਣਾ ਹੈ, ਇਹ ਪਾਰਟੀ ਪ੍ਰਧਾਨ ਨੂੰ ਵੀ ਪਤਾ ਨਹੀਂ ਹੁੰਦਾ। ਇੱਕ ਅਜਿਹੇ ਆਗੂ ਦੀ ਅਸੀਂ ਗੱਲ ਕਰਾਂਗੇ ਜਿਸ ਨੇ ਪੰਜਾਬ ਦੀ ਰਾਜਨੀਤੀ ਨੂੰ ਆਪਣਾ ਬਿਜ਼ਨਸ ਨਹੀਂ ਬਣਾਇਆ। ਹਾਲਾਂਕਿ ਉਹ ਵਿਧਾਇਕ ਵੀ ਬਣੇ, ਮੰਤਰੀ ਵੀ ਬਣੇ, ਉਹਨਾਂ ਨੂੰ ਪ੍ਰਧਾਨ ਵੀ ਬਣਾਇਆ ਗਿਆ, ਲੇਕਿਨ ਉਹਨਾਂ ਨੇ ਰਾਜਨੀਤੀ ਦੇ ਵਿੱਚੋਂ ਇੱਕ ਪੈਸਾ ਵੀ ਨਹੀਂ ਕਮਾਇਆ। ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਹੀ ਕਿਹਾ ਕਰਦੇ ਨੇ ਕਿ ਭ੍ਰਿਸ਼ਟਾਚਾਰੀ ਕਰਕੇ ਪੈਸਾ ਖਾਣਾ ਮੇਰੇ ਲਈ ਸਲਫਾਸ ਦੀਆਂ ਗੋਲੀਆਂ ਦੇ ਬਰਾਬਰ ਹੈ, ਅਤੇ ਉਸ ਨੇ ਵੀ ਹਰ ਸਟੇਜ ਤੇ ਪ੍ਰਚਾਰਿਆ ਕਿ ਰਾਜਨੀਤੀ is not a business, ਇਹ ਧੰਦਾ ਨਹੀਂ, ਇਹ ਸੇਵਾ ਹੈ। ਸੇਵਾ ਤੁਸੀਂ ਕਿਵੇਂ ਕਰਨੀ ਹੈ, ਇਹ ਤੁਹਾਨੂੰ ਇਸ ਦਾ ਪਤਾ ਹੋਣਾ ਚਾਹੀਦਾ ਹੈ। ਤੁਸੀਂ ਲੋਕਾਂ ਦੇ ਕੰਮ ਆਓ, ਤੁਸੀਂ ਸਮਾਜ ਦੀ ਸੇਵਾ ਕਰੋ, ਤੁਸੀਂ ਲੋਕਾਂ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੋਵੋ। ਤੁਸੀਂ ਗੱਲ ਕਰੋ ਪੰਜਾਬ ਦੇ ਪਾਣੀਆਂ ਦੀ, ਤੁਸੀਂ ਗੱਲ ਕਰੋ ਪੰਜਾਬ ਦੀ ਜਵਾਨੀ ਦੀ, ਤੁਸੀਂ ਗੱਲ ਕਰੋ ਪੰਥ ਦੀ, ਤੁਸੀਂ ਗੱਲ ਕਰੋ ਕੌਮ ਦੀ, ਤੁਸੀਂ ਗੱਲ ਕਰੋ ਜਵਾਨੀ ਦੀ, ਤੁਸੀਂ ਗੱਲ ਕਰੋ ਪੰਜਾਬ ਦੇ ਵਿੱਚ ਵੱਧ ਰਹੀ ਬੇਰੁਜ਼ਗਾਰੀ ਅਤੇ ਨਸ਼ੇ ਦੀ। ਲੇਕਿਨ ਅਜਿਹੇ ਲੋਕ ਪਾਰਟੀਆਂ ਦੇ ਵਿੱਚ ਉਹਨਾਂ ਨੂੰ ਸਹੀ ਨਹੀਂ ਸਮਝਿਆ ਜਾਂਦਾ, ਕਿਉਂਕਿ ਉਹਨਾਂ ਨੇ ਰਾਜਨੀਤੀ ਦੀ ਆੜ ਦੇ ਵਿੱਚ ਪੈਸਾ ਕਮਾਉਣਾ ਹੈ। ਲੇਕਿਨ ਇਹ ਕਹਿੰਦੇ ਨੇ ਕਿ ਜੇਕਰ ਪੈਸਾ ਕਮਾਉਣਾ ਹੁੰਦਾ ਤਾਂ ਫਿਰ ਅਸੀਂ ਸਿਆਸਤ ਵਿੱਚ ਕਿਉਂ ਆਉਣਾ ਸੀ? ਅਸੀਂ ਤਾਂ ਹੋਰ ਕੰਮ ਕਰ ਸਕਦੇ ਸੀ। ਅਸੀਂ ਆਪਣੇ ਪਰਿਵਾਰ ਨੂੰ ਪਾਲਦੇ ਹਾਂ, ਅਸੀਂ ਆਪਣੇ ਬੱਚੇ ਵੀ ਪਾਲਦੇ ਨੇ, ਲੇਕਿਨ ਰਾਜਨੀਤੀ ਤੋਂ ਨਹੀਂ, ਸਿਆਸਤ ਤੋਂ ਨਹੀਂ। ਅਸੀਂ ਨਾ ਹੀ ਸਿਆਸਤ ਵਿੱਚ ਆ ਕੇ ਰੋਟੀਆਂ ਸੇਕਣੀਆਂ ਨੇ, ਨਾ ਕੋਈ ਸਿਆਸੀ ਲਾਹਾ ਲੈਣਾ ਹੈ। ਮੈਂ ਗੱਲ ਕਰ ਰਿਹਾ ਹਾਂ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ, ਸਾਬਕਾ ਮੰਤਰੀ ਅਤੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਸਿਆਸਤ ਤੋਂ ਦੂਰ ਹੋ ਗਏ। ਹਾਲਾਂਕਿ ਅਭਿਲਾਸ਼ਾ ਸੀ ਪੰਜਾਬ ਦਾ ਮੁੱਖ ਮੰਤਰੀ ਬਣਨਾ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਅਤੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ ਪੱਤਾ ਖੇਡਿਆ ਗਿਆ ਚਰਨਜੀਤ ਸਿੰਘ ਚੰਨੀ ਦੇ ਨਾਮ ਤੇ, ਤੇ ਚਰਨਜੀਤ ਸਿੰਘ ਚੰਨੀ ਨੂੰ 111 ਦਿਨ ਵਾਸਤੇ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੱਤਾ। ਉਸ ਤੋਂ ਬਾਅਦ ਨਾਰਾਜ਼ ਹੋਏ। ਹਾਲਾਂਕਿ ਉਹਨਾਂ ਨੇ ਕਦੇ ਵੀ ਰਾਜਨੀਤੀ ਨੂੰ ਆਪਣਾ ਬਿਜ਼ਨਸ ਨਹੀਂ ਬਣਾਇਆ, ਕਿਉਂਕਿ ਉਹਨਾਂ ਨੇ ਜੋ ਕੁਝ ਵੀ ਕਮਾਇਆ, ਚਾਹੇ ਉਹ ਟੀਵੀ ਸ਼ੋਅ ਹੋਣ, ਚਾਹੇ ਉਹ ਕਮੈਂਟਰੀ ਹੋਵੇ ਤੇ ਚਾਹੇ ਉਹ ਕ੍ਰਿਕਟ ਦਾ ਮੈਦਾਨ ਹੋਵੇ। ਲੇਕਿਨ ਉਹਨਾਂ ਨੇ ਕਦੇ ਸਿਆਸੀ ਲਾਹਾ ਨਹੀਂ ਲਿਆ ਜਾਂ ਸਿਆਸਤ ਦੇ ਵਿੱਚੋਂ 1 ਰੁਪਈਆ ਨਹੀਂ ਕਮਾਇਆ ਕਿ ਜਿਹੜਾ ਉਹਦੇ ਘਰ ਦੇ ਵਿੱਚ ਉਹ ਪੈਸੇ ਦੀ ਵਰਤੋਂ ਹੋਵੇ ਜਾਂ ਮਕਾਨ ਜਾਂ ਬੰਗਲੇ ਬਣਾਉਣ ਦੇ ਵਿੱਚ ਉਸ ਦੀ ਵਰਤੋਂ ਹੋਵੇ। ਇਸ ਗੱਲ ਤੇ ਉਹ ਬਿਲਕੁਲ ਸਪਸ਼ਟ ਨੇ, ਸਰਦਾਰ ਨੇ, ਕਿਰਦਾਰਦਾਰ ਨੇ, ਅਸਰਦਾਰ ਨੇ, ਇਮਾਨਦਾਰ ਨੇ। ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਲੇਕਿਨ ਬੋਲਣ ਦੇ ਵਿੱਚ ਜ਼ਰੂਰ ਕਾਹਲੀ ਕਰਦੇ ਨੇ। ਲੋਕਾਂ ਨੂੰ ਸ਼ਾਇਦ ਲੱਗਦਾ ਹੋਵੇਗਾ ਕਾਹਲੀ ਕਰਦੇ ਨੇ, ਲੇਕਿਨ ਉਹ ਸੱਚ ਨੂੰ ਸੱਚ ਅਤੇ ਝੂਠ ਨੂੰ ਝੂਠ ਕਹਿੰਦੇ ਨੇ। ਜਿਹੜਾ ਝੂਠਾ ਹੈ ਉਸ ਨੂੰ ਮੂੰਹ ਤੇ ਉਹ ਝੂਠਾ ਕਹਿੰਦੇ ਨੇ, ਜਿਹੜਾ ਸੱਚਾ ਹੈ ਉਸ ਦੀ ਖੁੱਲ੍ਹ ਕੇ ਤਾਰੀਫ ਉਹਦੇ ਮੂੰਹ ਤੇ ਤੇ ਦੁਨੀਆ ਦੇ ਸਾਹਮਣੇ ਵੀ ਕਰਦੇ ਨੇ। ਇਹ ਨਵਜੋਤ ਸਿੰਘ ਸਿੱਧੂ ਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਹੈ ਤੇ ਲੋਕ ਇਸ ਨੂੰ ਸਭ ਤੋਂ ਵੱਡਾ ਵੀਕ ਪੁਆਇੰਟ, ਕਮਜ਼ੋਰ ਪੁਆਇੰਟ ਕਹਿੰਦੇ ਨੇ ਕਿ ਬਾਈ ਹੁੱਕ ਬਾਈ ਕਰੁੱਕ ਫੈਸਲਾ ਨਹੀਂ ਲੈਣਾ ਚਾਹੀਦਾ ਨਵਜੋਤ ਸਿੰਘ ਸਿੱਧੂ ਨੂੰ। ਵਾਰ-ਵਾਰ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ। ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਜਿਹੜੀ ਮੀਟਿੰਗ ਬੁਲਾਈ ਸੀ ਪਿਛਲੇ ਦਿਨਾਂ ਦੇ ਵਿੱਚ, ਇਨਵੀਟੇਸ਼ਨ ਨਹੀਂ ਦਿੱਤਾ ਗਿਆ ਨਵਜੋਤ ਸਿੰਘ ਸਿੱਧੂ ਨੂੰ। ਨਵਜੋਤ ਕੌਰ ਸਿੱਧੂ ਨੂੰ ਕਾਂਗਰਸ ਪਾਰਟੀ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ ਹੈ ਅਣਮਿੱਥੇ ਸਮੇਂ ਦੇ ਲਈ, ਨਾ 1, ਨਾ 2, ਨਾ 4 ਸਾਲਾਂ ਦੀ, ਅਣਮਿੱਥੇ ਸਮੇਂ ਦੇ ਲਈ, ਯਾਨੀ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਜਾਵੇਗਾ ਅੰਮ੍ਰਿਤਸਰ ਪੂਰਬੀ ਤੋਂ ਨਵਜੋਤ ਕੌਰ ਸਿੱਧੂ ਨੂੰ। ਨਵਜੋਤ ਕੌਰ ਸਿੱਧੂ ਦਾ ਮਿਲਣਾ ਨਿਤਿਨ ਗਡਕਰੀ ਨੂੰ, ਨਵਜੋਤ ਕੌਰ ਸਿੱਧੂ ਦਾ ਮਿਲਣਾ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ, ਨਵਜੋਤ ਕੌਰ ਸਿੱਧੂ ਦੀ ਮੁਲਾਕਾਤ ਵਰਿੰਦਾਵਨ ਦੇ ਵਿੱਚ ਜਾ ਕੇ ਸਵਾਮੀ ਪ੍ਰੇਮਾਨੰਦ ਦੇ ਨਾਲ ਹੋਣਾ ਅਤੇ ਉਸ ਕੋਲੋਂ ਤਰੀਕੇ ਸਿੱਖਣਾ ਕਿ ਕਿਸ ਤਰ੍ਹਾਂ ਸਮਾਜ ਸੇਵਾ ਵਧੀਆ ਤਰੀਕੇ ਦੇ ਨਾਲ ਕੀਤੀ ਜਾ ਸਕਦੀ ਹੈ। ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਸ਼ੁਰੂ ਹੋ ਗਿਆ ਹੈ ਦੌਰ ਸਿੱਧੂ ਜੋੜੇ ਦਾ, ਲੇਕਿਨ ਇਹ ਸਾਫ਼ ਅਤੇ ਸਪਸ਼ਟ ਹੋ ਗਿਆ ਹੈ। ਹਾਲਾਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਧਰਮਵੀਰ ਗਾਂਧੀ ਨੇ ਕਿਹਾ ਕਿ ਪੈਸ਼ਨ ਹੈ, ਜਨੂਨ ਹੈ, ਜਗਿਆਸਾ ਹੈ, ਉਹ ਐਲੀਮੈਂਟਸ, ਉਹ ਤੱਤ ਨੇ ਨਵਜੋਤ ਸਿੰਘ ਸਿੱਧੂ ਦੇ ਵਿੱਚ। ਨਵਜੋਤ ਸਿੰਘ ਸਿੱਧੂ ਦਾ ਨਾ ਤਾਂ ਜਨੂਨ ਖਤਮ ਅੱਜ ਕੀਤਾ ਜਾ ਸਕਦਾ ਹੈ, ਨਾ ਪਰਸੋਂ। ਉਹ ਸਿਆਸੀ ਪਾਰੀ ਦੀ ਸ਼ੁਰੂਆਤ ਕਰਨਗੇ, ਭਾਵੇਂ ਕਾਂਗਰਸ ਪਾਰਟੀ ਦੇ ਸਿਆਸੀ ਮੰਚ ਤੋਂ, ਭਾਵੇਂ ਭਾਰਤੀ ਜਨਤਾ ਪਾਰਟੀ ਤੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਤੇ, ਭਾਵੇਂ ਆਮ ਆਦਮੀ ਪਾਰਟੀ ਦੇ। ਹਾਲਾਂਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਖੁੱਲ੍ਹਮ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿ ਭਾਈ ਤੁਸੀਂ ਆਓ, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਾਡੇ ਨਾਲ ਲੜੋ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਬਣੋ, ਮੈਂ ਡਿਪਟੀ ਸੀਐਮ ਜਾਂ ਮੈਂ ਗ੍ਰਹਿ ਮੰਤਰਾਲਾ ਸੰਭਾਲ ਲਵਾਂਗਾ। ਇਹ ਖੁਦ ਕਿਹਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦਾ ਦਿਲ ਕਰਦਾ ਹੈ ਕਿ ਆਪਣੀ ਮੈਂ ਕੁਰਸੀ ਕਿਸੇ ਨੂੰ ਦਿਆਂ। ਵੱਡਾ ਦਿਲ ਕਹਿ ਕੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਨੇ, ਪੰਜਾਬ ਦੀ ਪਾਣੀਆਂ ਦੀ ਗੱਲ ਕਰਦੇ ਨੇ, ਪੰਜਾਬ ਦੀ ਜਵਾਨੀ ਦੀ ਗੱਲ ਕਰਦੇ ਨੇ। ਉਹਨਾਂ ਦਿਨਾਂ ਦੇ ਵਿੱਚ ਕਈ ਕਨਸੋਵਾਂ ਤੇ ਕਿਆਸਰਗਾਈਆਂ ਲਗਾਈਆਂ ਗਈਆਂ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਨਗੇ, ਪਰ ਅਜਿਹਾ ਬਿਲਕੁਲ ਨਹੀਂ ਹੋਇਆ।
ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਵੱਲੋਂ ਚੋਣ ਲੜਨਗੇ। ਹੁਣ ਕਾਂਗਰਸ ਪਾਰਟੀ ਨੇ ਨਜ਼ਰ ਅੰਦਾਜ਼ ਕਰ ਦਿੱਤਾ ਹੈ। ਹੁਣ ਨਵਜੋਤ ਕੌਰ ਸਿੱਧੂ ਦਾ ਬਿਆਨ ਆਇਆ ਹੈ ਕਿ ਭਾਈ ਨਵਜੋਤ ਸਿੰਘ ਸਿੱਧੂ ਸਿਆਸਤ ਵਿੱਚ ਨਹੀਂ ਆਉਣਗੇ, ਉਹ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਲੜਨਗੇ, ਉਹ ਸਿਆਸਤ ਤੋਂ ਦੂਰ ਚਲੇ ਗਏ ਨੇ, ਉਹ ਆਪਣੀ ਸਿਆਸੀ ਪਾਰੀ ਕਿਸੇ ਵੀ ਸਟੇਜ ਤੋਂ ਸ਼ੁਰੂ ਨਹੀਂ ਕਰਨਗੇ। ਹਾਂ, ਮੈਂ ਜ਼ਰੂਰ ਸਿਆਸਤ ਵਿੱਚ ਹਾਂ। ਉਹਨਾਂ ਨੇ ਇਹ ਵੀ ਕੀਤਾ ਕਿ ਜਿਹੜੀ ਪਾਰਟੀ ਸਾਡੇ ਵਿਚਾਰਾਂ ਦੇ ਅਨੁਸਾਰ ਚੱਲੇਗੀ, ਜਿਹੜੀ ਸਾਡੀ ਨਿੱਜੀ ਆਈਡੀਓਲੋਜੀ ਹੈ, ਜਿਹੜੀ ਸਾਡੀ ਨਿੱਜੀ ਵਿਚਾਰਧਾਰਾ ਹੈ, ਜੇਕਰ ਉਸ ਤੇ ਕੰਮ ਕਰਦੀ ਹੈ ਪਾਰਟੀ, ਅਸੀਂ ਉਸ ਪਾਰਟੀ ਦਾ ਸਵਾਗਤ ਕਰਾਂਗੇ, ਉਸ ਪਾਰਟੀ 'ਚ ਮੈਂ ਜਾਵਾਂਗੀ, ਉਸ ਪਾਰਟੀ ਵੱਲੋਂ ਇਲੈਕਸ਼ਨ ਲੜਾਂਗੀ, ਨਹੀਂ ਤਾਂ ਐਜ਼ ਏ ਆਜ਼ਾਦ ਉਮੀਦਵਾਰ, ਜਾਂ ਇਸ ਤੋਂ ਬੈਟਰ ਹੈ ਕਿ ਆਪਣੇ ਘਰ ਬੈਠ ਜਾਓ। ਯਾਨੀ ਕਿ ਨਵਜੋਤ ਸਿੰਘ ਸਿੱਧੂ ਨੇ ਹੁਣ ਆਪਣੇ ਘਰ ਨੂੰ ਤਵੱਜੋ ਦਿੱਤੀ ਹੈ। ਉਹਨਾਂ ਕਿਹਾ ਕਿ ਅਸੀਂ ਆਪਣੇ ਘਰ ਵੀ ਚਲਾਉਣੇ ਨੇ, ਘਰ ਦਾ ਸਰਕਲ ਵੀ ਚਲਾਉਣਾ ਹੈ, ਪੈਸੇ ਦੀ ਲੋੜ ਹੈ। ਰਾਜਨੀਤੀ ਨੂੰ ਅਸੀਂ ਕਦੇ ਧੰਦਾ ਨਹੀਂ ਬਣਾਇਆ ਤੇ ਨਾ ਹੀ ਰਾਜਨੀਤੀ ਦੇ ਵਿੱਚੋਂ ਅਸੀਂ ਕਦੇ ਪੈਸਾ ਕਮਾਇਆ। ਇਸ ਕਰਕੇ ਕਦੇ ਨਵਜੋਤ ਸਿੰਘ ਸਿੱਧੂ ਹੁਣਾਂ ਵੱਲੋਂ ਟੀਵੀ ਸ਼ੋਅ ਕੀਤੇ ਜਾਂਦੇ ਨੇ, ਕਦੇ ਕਮੈਂਟਰੀ ਕੀਤੀ ਜਾਂਦੀ ਹੈ। ਹਾਲਾਂਕਿ ਜਿਨ੍ਹਾਂ ਦਿਨਾਂ ਦੇ ਵਿੱਚ ਨਵਜੋਤ ਕੌਰ ਸਿੱਧੂ ਹਸਪੀਟਲ ਦੇ ਵਿੱਚ ਐਡਮਿਟ ਸੀ ਕੈਂਸਰ ਦੇ ਜੇਰੇ ਇਲਾਜ ਨੂੰ ਲੈ ਕੇ, ਉਹਨਾਂ ਦਿਨਾਂ ਵਿੱਚ ਨਵਜੋਤ ਸਿੰਘ ਸਿੱਧੂ ਆਈਪੀਐਲ ਮੈਚਾਂ ਦੇ ਵਿੱਚ ਕਮੈਂਟਰੀ ਕਰ ਰਹੇ ਸੀ। It means ਕਿ ਪੈਸੇ ਦੀ ਸਖਤ ਜ਼ਰੂਰਤ ਸੀ ਉਹਨਾਂ ਦਿਨਾਂ ਦੇ ਵਿੱਚ ਸਿੱਧੂ ਜੋੜੇ ਨੂੰ। ਸਿੱਧੂ ਜੋੜੇ ਨੇ ਕਦੇ ਵੀ ਸਿਆਸਤ ਵਿੱਚੋਂ ਪੈਸਾ ਨਹੀਂ ਕਮਾਇਆ, ਨਾ ਸਿਆਸਤ ਨੂੰ ਉਹਨਾਂ ਨੇ ਆਪਣਾ ਬਿਜ਼ਨਸ, ਆਪਣਾ ਧੰਦਾ ਬਣਾਇਆ। ਇਸ ਕਰਕੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਧਿਆਨ ਸਿਰਫ ਹੁਣ ਟੀਵੀ ਚੈਨਲਾਂ ਵੱਲ ਹੈ, ਘਰ ਵੱਲ ਹੈ, ਕਿਉਂਕਿ ਘਰ ਵੀ ਪੈਸੇ ਦੇ ਨਾਲ ਚੱਲਣਾ ਹੈ। ਸਿਆਸਤ ਵਿੱਚੋਂ ਅਸੀਂ ਪੈਸਾ ਕਦੇ ਕਮਾਇਆ ਨਹੀਂ। ਮੈਂ ਜਾਵਾਂਗੀ ਜੇਕਰ ਪਾਰਟੀ ਸਾਡੇ ਨਿੱਜੀ ਵਿਚਾਰਾਂ ਦੇ ਨਾਲ ਸਹਿਮਤ ਹੋਏਗੀ, ਕੁਝ ਉਹ ਆਪਣੇ ਪਹਿਲੂ ਰੱਖਣਗੇ, ਕੁਝ ਮੈਂ ਆਪਣੇ ਪਹਿਲੂ ਰੱਖਾਂਗੀ। ਜੇਕਰ ਸਾਡੀ ਵਿਚਾਰਾਂ ਦੀ ਸਹਿਮਤੀ, ਜੇ ਮਤਭੇਦ ਨਾ ਹੋਵੇ ਤਾਂ ਮੈਂ ਕਿਸੇ ਵੀ ਪਾਰਟੀ ਵੱਲ ਜਾ ਸਕਦੀ ਹਾਂ। ਇਹ ਹੈ ਨਵਜੋਤ ਕੌਰ ਸਿੱਧੂ ਦਾ ਬਿਆਨ। ਲੇਕਿਨ ਨਵਜੋਤ ਸਿੰਘ ਸਿੱਧੂ ਸਿਆਸਤ ਵਿੱਚ ਨਹੀਂ ਆਉਣਗੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਉਹਨਾਂ ਵੱਲੋਂ ਕਿਸੇ ਵੀ ਪਾਰਟੀ ਵਿੱਚ ਸ਼ਮੂਲੀਅਤ ਕਰਕੇ ਨਹੀਂ ਲੜੀਆਂ ਜਾਣਗੀਆਂ। ਧੰਨਵਾਦ।